ਪੰਜਾਬ ਦੇ ਵਿੱਚ ਆਏ ਸੰਯੁਕਤ ਕਿਸਾਨ ਮੋਰਚੇ ਵੱਲੋਂ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿਹੜੀ ਕਿਸਾਨਾਂ ਦੀਆਂ ਜ਼ਮੀਨਾਂ ਖੋਣ ਦੀ ਨੀਤੀ ਉਹਦੇ ਖਿਲਾਫ ਪੂਰੇ ਪੰਜਾਬ ਟ੍ਰੈਕਟਰ ਮਾਰਚ ਕੀਤੇ ਜਾ ਰਹੇ ਆ ਤੇ ਅਸੀਂ ਕੀਰਤੀ ਕਿਸਾਨੀ ਉਹਨਾਂ ਵੱਲੋਂ ਜਿੱਥੇ ਪੂਰੇ ਪੰਜਾਬ 'ਚ ਟ੍ਰੈਕਟਰ ਮਾਰਚ ਸ਼ਾਮਿਲ ਆ ਉੱਥੇ ਸਾਦੇ ਇਲਾਕੇ ਦੇ ਪਿੰਡਾਂ ਅਤੇ ਸਾਦੇ ਕਸਬੇ 'ਚ ਵੱਡਾ ਟ੍ਰੈਕਟਰ ਮਾਰਚ ਕਰ ਰਹੇ ਆ ਸਰਕਾਰ ਦੀ ਜਿਹੜੀ ਇਹ ਨੀਤੀ ਆ ਇਹ ਪੰਜਾਬ ਨੂੰ ਉਜਾੜਨ ਦੀ ਨੀਤੀ ਆ ਬਿਲਕੁਲ 1947 ਦੇ ਉਜਾੜੇ ਵਰਗੀ ਆ ਜਦੋਂ ਲੈਂਡ ਐਕ acquisition ਐਕਟ ਹੁੰਦਾ ਤਾਂ ਲੈਂਡ ਅਕੁਇਰਿਸ਼ਨ ਐਕਟ ਦਿੱਤਾ ਜਦੋਂ ਜ਼ਮੀਨ ਲਈ ਜਾਂਦੀ ਆ ਤਾਂ ਜ਼ਮੀਨ ਦਾ ਮਾਰਕੀਟ ਦੇ ਨਾਲੋਂ 4 ਗੁਣਾ ਵੱਧ ਜਿਹੜਾ ਰੇਟ ਆ ਉਹ ਦਿੱਤਾ ਜਾਂਦਾ ਹੈਗਾ ਉਹਦੇ ਚ ਮੁੜ ਵਸੇਬੇ ਦਾ ਪ੍ਰਬੰਧ ਕੀਤਾ ਜਾਂਦਾ ਜਿਹੜਾ ਸੋਸ਼ਲ ਇੰਪੈਕਟ ਜਿਹੜਾ ਅਸੈਸਮੈਂਟ ਸਰਵੇ ਕੀਤਾ ਜਾਂਦਾ ਕਿ ਸਮਾਜ ਤੇ ਜਿਹੜੀ ਇੱਥੇ ਜ਼ਮੀਨ ਲਈ ਜਾਊਗੀ ਕਿਹੜੇ-ਕਿਹੜੇ ਬੰਦਿਆਂ ਤੇ ਪ੍ਰਭਾਵ ਪਊਗਾ ਫਿਰ ਉਹਤੇ এনवायरमेंट ਇੰਪੈਕਟ ਜਿਹੜਾ ਅਸੈਸਮੈਂਟ ਸਰਵੇ ਕੀਤਾ ਜਾਂਦਾ ਕਿ ਵਾਤਾਵਰਣ ਤੇ ਕੀ ਪ੍ਰਭਾਵ ਪਊਗਾ ਪਰ ਪੰਜਾਬ ਸਰਕਾਰ ਨੇ ਬਿਨਾਂ ਕੋਈ ਸਰਵੇ ਕੀਤੇ ਆ ਬਿਨਾ ਇਹ ਜਾਣਿਆ ਕਿ ਲੁਧਿਆਣੇ ਚ ਕਿੰਨੇ ਲੋਕਾਂ ਨੂੰ ਘਰਾਂ ਦੀ ਲੋੜ ਆ ਕਿੰਨੀ ਜ਼ਮੀਨ ਚਾਹੀਦੀ ਪਲਾਟਾਂ ਵਾਸਤੇ ਇੱਕ ਨਾਦਰਸ਼ਾਈ ਫਰਮਾਨ ਜਾਰੀ ਕਰਕੇ 32 ਪਿੰਡਾਂ ਦਾ ਨੋਟੀਫਿਕੇਸ਼ਨ ਕਰਤਾ ਉਹ ਕਾਗਜ਼ਾਂ ਚ ਅਜਬਾਜ ਬੇਜ਼ਮੀਨੀ ਕਰਤੇ ਇੱਕ ਤਰ੍ਹਾਂ ਦੇ ਉਜਾੜ ਤੇ ਪੰਜਾਬ ਸਰਕਾਰ ਵੱਲੋਂ ਠੀਕ ਆ ਹੁਣ ਪਰਸੋ ਅਮਨ अरोड़ा ਨੇ ਕਿਹਾ ਕਿ ਜਿਹੜੀ 65000 ਕਿੱਲਾ ਜ਼ਮੀਨ ਅਸੀਂ ਪੰਜਾਬ ਚ 20 ਅਰਬਨ ਸਟੇਟ ਬੰਨੇ ਆ ਇਹ 65000 ਕਿੱਲਾ ਜ਼ਮੀਨ ਸਿਰਫ ਉਹਦਾ 40% ਆ ਜਿੰਦਾ ਮਤਲਬ ਆ ਕਿ ਡੇਢ ਲੱਖ ਕਿੱਲੇ ਤੋਂ ਉੱਪਰ ਜ਼ਮੀਨ ਲੈਣੀ ਆ ਤੇ 165 ਸ਼ਹਿਰਾਂ ਕਸਬਿਆਂ ਦੇ ਆਲੇ-ਦੁਆਲੇ ਉਹਦੇ ਚ ਸਾਡਾ ਸਾਦੇ ਗੁਰੂ ਸਾਹਿਬ ਫਰੀਦਕੋਟ ਕੋਈ ਇਲਾਕਾ ਵੀ ਜਿਹੜਾ ਉਹ ਨਹੀਂ ਬਚਨਾਗਾ ਪੰਜਾਬ ਦੇ ਵਿੱਚ 104 ਲੱਖ ਕਿੱਲਾ ਜ਼ਮੀਨ ਆ ਯਾਨੀ ਕਿ 1 ਕਰੋੜ ਤੇ 4 ਲੱਖ ਕਿੱਲਾ ਜ਼ਮੀਨ ਆ ਤੇ ਜੇ ਭਾਰਤ ਮਾਲਾ ਪ੍ਰੋਜੈਕਟ ਤੇ ਲੈਂਡ ਪੂਲਿੰਗ ਪਾਲਿਸੀ ਦੇ ਤਹਿਤ 150 ਤੋਂ 2 ਲੱਖ ਕਿੱਲਾ ਜ਼ਮੀਨ ਲੈ ਗਏ ਤਾਂ ਇਹਦਾ ਮਤਲਬ ਹੈ ਕਿ 2% ਜ਼ਮੀਨ ਪੰਜਾਬ ਦੀ ਇੱਕ ਸਾਲ ਦੇ ਵਿੱਚ ਇਹਨਾਂ ਨੇ ਜਿਹੜੀ ਸੀ ਖਤਮ ਕਰਤੀ ਤੇ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ ਕਿ ਕਿਸਾਨ ਤੋਂ ਇੱਕ ਕਿੱਲਾ ਜ਼ਮੀਨ ਲਈ ਜਾਊਗੀ ਤੇ ਦੋ ਕਨਾਲਾ ਜਿਹੜੀ ਉਹਨੂੰ ਵਾਪਸ ਦਿੱਤੀ ਜਾਊਗੀ ਉਹ ਪਲਾਟ ਜਿਹੜੇ ਦੋ ਕਨਾਲਾਂ ਦੇ ਦਿੱਤੇ ਜਾਣੇ ਆ ਉਹ 12 ਸਾਲ ਨੂੰ 15 ਨੇ 18 ਨੂੰ ਇਹ ਕੋਈ ਪਤਾ ਨਹੀਂਗਾ ਤੇ ਜਿਹੜਾ ਸਰਕਾਰ ਇਹ ਕਹਿੰਦੀ ਕਿ 1000 ਗਾਇ ਦਾ ਰੈਸੀ ਪਲਾਟ ਦੇਵਾਂਗੇ ਤੇ 200 ਗਾਇ ਦਾ ਕਮਰਸ਼ੀਅਲ ਪਲਾਟ ਦੇਵਾਂਗੇ ਯਾਨੀ ਕਿ ਉਹ ਕਮਰਸ਼ੀਅਲ ਪਲਾਟ 20 ਸਾਲਾਂ ਨੂੰ ਸਾਨੂੰ ਮਿਲੇ ਕਾਦੇ ਵਾਸਤੇ ਵੀ ਦੁਕਾਨ ਦੁਕਾਨਦਾਰੀ ਕਰਾਉਣੀ ਆ ਅੱਜ ਸਾਡੀ ਖੇਤੀ ਉਜਾੜ ਕੇ ਤੁਸੀਂ ਸਾਨੂੰ ਦੁਕਾਨਦਾਰ ਬਣਾਉਣਾ ਚਾਹੁੰਦੇ ਆ ਤੁਸੀਂ ਭਲਾ ਇਹ ਤਾਂ ਦੱਸੋ ਕਿ ਸ਼ਹਿਰਾਂ ਜਿਹੜੇ ਵੱਡੇ ਮਾਲ ਖੱਲ ਗਿਆ ਜਿਹੜੀ ਆਨਲਾਈਨ ਸ਼ਾਪਿੰਗ ਸ਼ੁਰੂ ਹੋ ਗਈ ਆ 50% ਤਾਂ ਦੁਕਾਨਦਾਰ ਉਹਨੇ ਜਿਹੜੇ ਵਿਹਲੇ ਕਰਕੇ ਰੱਖਤੇ ਹੈਗੇ ਆ ਤੇ 15-20 ਸਾਲਾਂ ਤੱਕ ਜੇ ਵੱਡੇ ਵੱਡੇ ਸ਼ਹਿਰਾਂ 'ਚ ਮਾਲ ਖੁੱਲਦੇ ਆ ਆਨਲਾਈਨ ਸ਼ਾਪਿੰਗ ਹੁੰਦੀ ਆ ਤੇ ਕੀ ਦੁਕਾਨਦਾਰ ਰਹਿਣੇ ਕਿ ਨਹੀਂ ਰਹਿਣੇ ਕਿ ਹਾਲਤ ਕਹੇ ਬਣੀ ਹੋਈ ਆ ਤੇ ਤੁਸੀਂ ਅੱਜ ਕਿਸਾਨੀ ਨੂੰ ਖਤਮ ਕਰਕੇ ਦੁਕਾਨਦਾਰ ਬਣਾਉਣਾ ਚਾਹੁੰਦੇ ਆ ਇੰਡਸਟਰੀ ਪੰਜਾਬ 'ਚ ਨਹੀਂ ਹੈਗੀ ਜ਼ਮੀਨ ਤੁਸੀਂ ਖੋਹਣਾ ਚਾਹੁੰਦੇ ਹੋ ਨੌਕਰੀਆਂ ਤੁਸੀਂ ਨਹੀਂ ਦੇਣਾ ਚਾਹੁੰਦੇਗੇ ਤੇ ਫਿਰ ਦੁਕਾਨਾਂ ਪਾ ਕੇ ਲੋਕ ਬੈਠੇ ਰਹਿਣਗੇ ਤੇ ਲੋਕ ਖਰੀਦਣ ਵਾਲਾ ਕੌਣ ਹੋ ਲੋਕਾਂ ਦੀ ਖਰੀਦ ਸ਼ਕਤੀ ਤਾਂ ਹੋਏਗੀ ਨਾ ਕਿ ਜੇ ਲੋਕਾਂ ਨੂੰ ਜ਼ਮੀਨ ਚੋਂ ਆਮਦਨ ਹੋਊਗੀ ਇੰਡਸਟਰੀ ਲੱਗੂ ਲੋਕਾਂ ਨੂੰ ਰੋਜ਼ਗਾਰ ਮਿਲੂ ਲੋਕਾਂ ਨੂੰ ਕੋਈ ਸਰਵਿਸ ਸੈਕਟਰ ਚ ਸਰਕਾਰੀ ਨੌਕਰੀਆਂ ਮਿਲਣਗੀਆਂ ਲੋਕਾਂ ਦੇ ਆਮਦਨ ਦੇ ਸਾਧਨ ਤੁਸੀਂ ਖੋਹੀ ਜਾਂਦੇ ਆ ਦੁਕਾਨਦਾਰ ਤੁਸੀਂ ਬਣਾਉਣਾ ਚਾਹੁੰਦੇ ਹੋ ਇਹ ਬਹੁਤ ਜਿਹੜੀ ਆ ਖਤਰਨਾਕ ਪਾਲਿਸੀ ਆ ਜਿਹਨੂੰ ਰੱਦ ਕਰਾਉਣ ਦੇ ਲਈ ਅੱਜ ਪੂਰੇ ਪੰਜਾਬ ਚ ਅਸੀਂ ਸੜਕਾਂ ਤੇ ਜਿਹੜੇ ਹੈਗੇ ਆ ਨਿਤਰੇ ਆ ਭਗਵੰਤ ਮਾਨ ਦੀ ਸਰਕਾਰ ਉਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਰੋੜਾ ਕਹਿੰਦੇ ਸੀ ਪਿਛਲੇ ਮਹੀਨਿਆਂ ਦੇ ਵਿੱਚ ਕਿ ਇਹ ਬਰਾਬਰ ਦੀ ਸਰਕਾਰ ਚਲਾਉਂਦੇ ਆ ਅਸੀਂ ਕਿਸਾਨ ਜਿੱਥੇ ਬੰਦੀਆਂ ਕੋਈ ਬਰਾਬਰ ਦੀ ਸਰਕਾਰ ਨਹੀਂ ਚਲਾ ਰਹੇਗੇ ਪਰ ਅਸੀਂ ਅੱਜ ਚੁਣੌਤੀ ਦਿੰਨੇ ਆ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨਤਨ ਦੀ ਪਾਰਟੀ ਅਮਨ ਰੋੜਾ ਨੂੰ ਅਮਨ ਰੋੜਾ ਨੂੰ ਕਿ ਤੁਸੀਂ ਅੱਜ ਮੰਨ ਲਓ ਪੰਜਾਬ ਦੇ ਵਿੱਚ ਕਿਸਾਨਾਂ ਦੀ ਫਿਰ ਇੱਕ ਬਰਾਬਰ ਸਰਕਾਰ ਹੈਗੀ ਆ ਜੇ ਤੁਹਾਡੀ ਸਰਕਾਰ 'ਚ ਦਮ ਹੋਇਆ ਫਿਰ ਸਾਡੀ 1.5 ਲੱਖ ਕਿੱਲਾ ਜ਼ਮੀਨ ਖੋਕੇ ਦਿਖਾ ਦਿਓ ਤੇ ਜੇ ਸਾਡੀ ਸਰਕਾਰ 'ਚ ਦਮ ਹੋਇਆ ਫਿਰ ਜਿਵੇਂ ਤੁਸੀਂ ਲੈਂਡ ਪੂਲਿੰਗ ਪਾਲਿਸੀ ਬਣਾਈ ਆ ਉਸੇ ਤਰ੍ਹਾਂ ਤੁਹਾਡੇ ਹੱਥੋਂ ਰੱਦ ਨਾ ਨਾ ਕਰਵਾਈ ਤੇ ਤੁਸੀਂ ਭੁੱਲ ਜੋਗੇ ਪੰਜਾਬ ਚ ਪੰਜਾਬੀ ਜਿਹੜੇ ਸੀ ਉਹ ਫਿਰ ਨਹੀਂ ਹੈਗੇ ਸੀਗੇ ਜਿਸ ਤਰ੍ਹਾਂ ਨਰਿੰਦਰ ਤੋਮਰ ਕਦੇ ਕਹਿੰਦਾ ਸੀ ਸੌਦਾ ਕਰ ਦਿੰਨੇ ਆ ਕਦੇ ਕਹਿੰਦੇ ਸੀ ਕਾਨੂੰਨ ਸਸਪੈਂਡ ਕਰ ਦਿੰਨੇ ਆ ਕਦੇ ਕਹਿੰਦੇ ਕਮੇਟੀ ਬਣਾ ਦਿੰਨੇ ਆ ਉਹ ਤਾਂ 5 ਮਹੀਨਿਆਂ ਦੇ ਅੰਦੋਲਨ ਤੋਂ ਬਾਅਦ ਸੀ ਇਹਨੇ ਤਾਂ ਸਾਡਾ ਝਟ ਵੇਖਿਆ ਹੀ ਨਹੀਂ ਪਹਿਲਾਂ ਥੜਕਦਾ ਫਿਰਦਾ ਹੈਗਾ ਪ੍ਰੈਸ ਕਾਨਫਰੰਸ ਕਰਦਿਆਂ ਮੁੱਖ ਮੰਤਰੀ ਦੀ ਗੱਲ ਉਖੜ ਰਹੀ ਆ ਕਦੇ ਕੋਈ ਉਹ ਪੜਦਾ ਹੈਗਾ ਪਾਲਿਸੀ ਨੂੰ ਵਿੱਚ ਕੀ ਅਸੀਂ ਜਿਹੜਾ ਹੈਗਾ ਐਮੈਂਡਮੈਂਟ ਕੀਤੀ ਕਦੇ ਕੋਈ ਪੜਦਾ ਕਦੇ ਕਹਿੰਦੇ 30000 ਲੈ ਲਓ 50000 ਲੈ ਲਓ ਭਗਵੰਤਮਾਨ ਪੰਜਾਬ ਦੀ ਕਿਸਾਨ ਕਿਸਾਨ ਲਹਿਰ ਦੇ ਸਾਹਮਣੇ ਉਹ ਗਲੀ ਦੇ ਟੀਲੇ ਵਰਗਾ ਜਿਹੜੀ ਜਿਹੜਾ ਜਿੰਦੀ ਕੀ ਹਨੇਰੀ ਅੱਗੇ ਕੋਈ ਔਕਾਤ ਨਹੀਂ ਗਈ ਪੰਜਾਬ ਦੇ ਵਿੱਚ ਅੱਜ ਭਗਵੰਤਮਾਨ ਦੇ ਹੰਕਾਰ ਨੂੰ ਦਰੜਨ ਦੇ ਲਈ ਤੇ ਲੈਂਡ ਪੂਲਿੰਗ ਪਾਲਸੀ ਨੂੰ ਦਰੜਨ ਦੇ ਲਈ ਅੱਜ ਲੱਖਾਂ ਟਰੈਕਟਰ ਪੰਜਾਬ ਦੀਆਂ ਸੜਕਾਂ ਤੇ ਨਿਤਰੇ ਆ ਤੇ ਇਹਦੀ ਜਿਹੜੀ ਪਾਲਸੀ ਆ ਲੈਂਡ ਪੂਲਿੰਗ ਪਾਲਸੀ ਸਾਡੀਆਂ ਜ਼ਮੀਨਾਂ ਖੋਣ ਦੀ ਤੇ ਇਹਦਾ ਜਿਹੜਾ ਹੰਕਾਰ ਆ ਇਹਨੇ ਖਾਲੀ ਤੰਬੂ ਪੱਟ ਕੇ ਕਿਸਾਨਾਂ ਦੇ ਤੇ ਟਰਾਲੀਆਂ ਚੋਰੀ ਕਰਕੇ ਨੂੰ ਐ ਲੱਗਾ ਸ਼ਾਇਦ ਕਿਸਾਨ ਲੈਰ ਦਬਾਤੀ ਉਹਦਾ ਮੂੰਹ ਤੋੜਵਾ ਜਵਾਬ ਅੱਜ ਸੰਯੁਕਤ ਕਿਸਾਨ ਮੋਰਚਾ ਪੂਰੇ ਪੰਜਾਬ ਜਿਹੜਾ ਹੈਗਾ ਉਹ ਦੇ ਰਿਹਾ ਤੇ 24 ਅਗਸਤ ਨੂੰ ਇੱਕ ਲੱਖਾਂ ਦਾ ਕਾਠ ਜਿਹੜਾ ਲੈਂਡ ਪੂਲਿੰਗ ਪਾਲਸੀ ਦੇ ਖਿਲਾਫ ਮੁੱਲਾਪੁਰ ਦੇ ਵਿੱਚ ਹੋਊਗਾ ਔਰ ਅਸੀਂ ਪੰਜਾਬ ਦੇ ਸਮੁੱਚੇ ਕਿਸਾਨਾਂ ਨੂੰ ਬੇਨਤੀ ਕਰਦੇ ਆ ਕਿ ਜਿਵੇਂ ਸਰਜੀਤ ਪਾਤਰ ਨੇ ਸ਼ਾਇਰ ਨੇ ਕਿਹਾ ਸੀ ਕਿ ਲੱਗੀ ਜੇ ਤੇਰੇ ਕਾਲ ਜੇ ਛੁਰੀ ਨਹੀਂ ਇਹ ਨਾ ਸਮਝ ਸ਼ਹਿਰ ਦੀ ਹਾਲਤ ਗੁਰੀ ਨਹੀਂ ਮਾਮਲਾ ਕੱਲਾ ਉਹ 20 ਲੱਖਿਆਂ ਦਾ ਨਹੀਂ ਜਿੱਥੇ ਲੈਂਡ ਪੂਲਿੰਗ ਪਾਲਸੀ ਲਾਗੂ ਹੋ ਗਈ ਆ ਇਹਨਾਂ ਨੇ 165 ਲੱਖਿਆਂ ਦੇ ਵਿੱਚ ਸ਼ਹਿਰਾਂ ਕਸਬਿਆਂ ਦੇ ਲਾਗੇ 1.5 ਲੱਖ ਕਿੱਲਾ ਜ਼ਮੀਨ ਲੈਣੀ ਆ ਤੇ ਉਹਦੇ ਚ ਕਿਤੇ ਜ਼ਮੀਨ ਥੋੜੀ ਵੀ ਹੋ ਸਕਦੀ ਆ 750 ਦੇ ਕਰੀਬ ਪਿੰਡ ਇਹਨਾਂ ਨੇ ਮਲਿਆ ਮੇਟ ਕਰ ਦੇਣਾ ਹੈਗਾ ਚਲੋ ਕਿਸਾਨ ਨੂੰ ਤੇ ਇਹਨਾਂ ਨੇ ਕਹਿਤਾ ਕਿ ਜ਼ਮੀਨ ਲੈ ਕੇ ਪਲਾਟ ਦੇਵਾਂਗੇ ਜਿਹੜੀ ਸਾਡੀ ਪਿੰਡਾਂ ਦੀ 35% ਜਿਹੜੀ ਆਬਾਦੀ ਆ 35% ਜਿਹੜੀ ਆਬਾਦੀ ਆ ਪਿੰਡਾਂ ਦੀ ਜਿਹੜੇ ਐਸਸੀ ਭਾਈਚਾਰੇ ਨਾਲ ਆਉਂਦੇ ਆ ਪੰਜਾਬ ਦੀ ਟੋਟਲ 2 ਪੁਆਇੰਟ ਜਿਹੜੀ ਆ 2% ਜ਼ਮੀਨ ਆ 35% ਵਾਦੀ ਕੋਲੇ ਉਹਨਾਂ ਕਿਸਾਨਾਂ ਨੂੰ ਤਾਂ ਤੁਸੀਂ ਜ਼ਮੀਨ ਲੈ ਕੇ ਉਹਨੂੰ ਪਲਾਟ ਕਿੰਨੇ ਦੇ ਦਵੋਗੇ ਜਿਹੜੇ ਪਿੰਡਾਂ ਦੇ 35% ਬੇਜ਼ਮੀਨੇ ਲੋਕ ਆ ਉਹ ਕਿੱਥੇ ਜਾਣਗੇ ਪਿੰਡ ਤੁਸੀਂ ਉਹਨਾਂ ਦੇ ਢਾ ਦੇਣੇ ਹੈਗੇ ਆ ਜਿਹੜੇ ਹੋਰ BC ਕੈਟਾਗਰੀ ਨਾਲ ਜੁੜੇ ਹੋਏ ਲੋਕ ਜਿਹੜੇ ਆ ਹੋਰ ਛੋਟੇ ਮੋਟੇ ਕਾਰੋਬਾਰ ਕਰਦੇ ਆ ਖੇਤੀ ਨਾਲ ਜੁੜੇ ਹੋਏ ਠੀਕ ਆ ਉਹ ਕਿੱਥੇ ਜਾਣਗੇ ਇਹ ਸੋਸ਼ਲ ਇੰਪੈਕਟ ਸਰਵੇ ਇਹਨਾਂ ਨੇ ਕੀਤਾ ਨਹੀਂ ਇਹ ਇੰਨੇ ਪਿੰਡ ਉੱਜੜਨਗੇ ਇਹ ਲੱਖਾਂ ਲੋਕ ਕਿੱਥੇ ਜਾਣਗੇ ਤੇ ਮਹਾਲੀ ਤੇ ਚੰਡੀਗੜ੍ਹ ਤੇ ਜਿਹੜੇ ਪਿੰਡ ਆ ਗਏ ਉੱਜੜ ਕੇ ਕਿੱਥੇ ਗਏ ਨੇ ਤੇ ਕੋਈ ਸਟੱਡੀ ਜਿਹੜੀ ਨਹੀਂ ਹੈਗੀ ਇੱਕ ਹੋਰ ਸਟੱਡੀ ਸਾਹਮਣੇ ਆਈ ਹੈਗੀ ਹੈ ਕਿ ਜਿਹੜੇ ਪਹਿਲਾਂ ਅਰਬਨ ਸਿਟੀਜ਼ ਬਣਾਈਆਂ ਗਈਆਂ ਨੇ ਜਾਂ ਪੁੱਡਾ ਨੇ ਜਾਂ ਗਮਾੜਾ ਨੇ ਜਾਂ ਵੀੜੀ ਨੇ ਉਹਨਾਂ ਕੋਲ ਤਾਂ ਪਹਿਲੇ ਜਿਹੜੇ ਹੈਗਾ ਜਿੰਨੇ ਪਲਾਟਾਂ ਜਿਹੜੀ ਕਹਿੰਦੀਆਂ ਮਤਲਬ 70% ਤਕਰੀਬਾ ਹਲੇ ਉਹ ਵੀ ਖਾਲੀ ਪਏ ਨੇ ਤੁਸੀਂ ਇਹ ਦੇਖੋ ਕਿ ਮਹਾਲੀ 'ਚ 70% ਫਲੈਟ ਵਿਹਲੇ ਪਏ ਆ 70% ਪਲਾਟ ਵਿਹਲੇ ਪਏ ਆ ਬੰਦੇ ਬੇਜਮੀਨੇ ਕਰਤੇ ਪਲਾਟ ਕੱਟਤੇ ਕਈਆਂ ਦੇ ਪਲਾਟ ਤਾਂ ਇੰਨੀ ਦੂਰ ਆ ਕਿ ਬੰਦਿਆਂ ਨੂੰ ਖੁਦ ਪਲਾਟ ਨਹੀਂ ਲੱਭਦਾਗਾ ਤੇ ਉਹ ਬੰਦਿਆਂ ਚ ਚੌਂਕੀ ਤਰ੍ਹਾਂ ਕਰਨ ਵਾਸਤੇ ਮਜਬੂਰ ਆ ਜਗਰਾਉਂ ਦੀ ਸ਼ੂਗਰ ਮਿਲ ਦੀ 100 ਕਲਾ ਜ਼ਮੀਨ ਲੈ ਲਈ ਨਹੀਂ ਡਿਵੈਲਪ ਹੋਈ ਫਰੀਦਕੋਟ ਦੀ ਸ਼ੂਗਰ ਮਿਲ ਦੀ ਜ਼ਮੀਨ ਲੈ ਲਈ ਨਹੀਂ ਡਿਵੈਲਪ ਹੋਈ ਠੀਕ ਆ ਪਟਿੰਡੇ ਦੇ ਵਿੱਚ ਮਤਲਬ ਬਹੁਤ ਸਾਰੇ ਪਲਾਟ ਜਿਹੜੇ ਵਿਹਲੀ ਵਿਹਲੇ ਪਏ ਆ ਪੰਜਾਬ